ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਆਪਾਂ ਜਿਹੜੀ ਵੀਡੀਓ ਲੈ ਕੇ ਆਪਾਂ ਪੇਂਟ ਵਾਲੇ ਸੂਟਾਂ ਦੀ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਪੇਂਟ ਕੀਤੇ ਸੂਟ ਜੀ। ਬਹੁਤ ਭੈਣਾਂ ਦੀ ਡਿਮਾਂਡ ਸੀ ਤੁਸੀਂ ਪੇਂਟ ਵਾਲੇ ਸੂਟ ਲੈ ਕੇ ਆਓ। ਆਪਾਂ ਅੱਜ ਤੁਹਾਡੇ ਪਸੰਦੀ ਦੇ ਪੇਂਟ ਵਾਲੇ ਸੂਟ ਲੈ ਕੇ ਆਏ ਜੀ। ਸਾਰੇ ਬਹੁਤ ਸੋਹਣੇ ਸੂਟ ਹੋਣਗੇ ਜੀ ਪੇਂਟ ਵਾਲੇ। ਤੁਸੀਂ ਕਿਸੇ ਵੀ ਸੂਟ ਤੇ ਕਸਟਮਾਈਜ਼ ਕਰਾ ਸਕਦੇ ਹੋ, ਤੁਸੀਂ ਆਪਦੇ ਤੋਂ ਵੀ ਕਰਵਾ ਸਕਦੇ ਹੋ, ਆਪਦੀ ਚੁਆਇਸ ਦੇ ਮੁਤਾਬਕ ਤੁਸੀਂ ਪੇਂਟ ਵਾਲੇ ਸੂਟ ਰੈਡੀ ਕਰਵਾ ਸਕਦੇ ਹੋ। ਇਹ ਆਪਾਂ ਨੇ ਜੀ ਕੀਤੇ ਜਿਹੜੇ ਪੇਂਟ ਵਾਲੇ ਸੂਟ ਕੀਤੇ ਆ, ਇਹ ਆਪਾਂ ਕਾਟਨ ਦੇ ਸੂਟ ਤੇ ਕੀਤੇ ਹੋਏ ਸਾਰੇ। ਇਹ ਸਾਰੇ ਕੁਛ ਕੁ ਵਿਦ ਦੁਪੱਟਾ ਜੀ, ਕੁਛ ਵਿਦਆਊਟ ਦੁਪੱਟਾ ਜੀ। ਇਹ ਤੁਹਾਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਪੈਣਗੇ ਜੀ। ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੋਵੇ, ਸਿਲੈਕਟ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਸਾਡੇ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਆ ਜੀ, ਸੈਂਡ ਕਰ ਸਕਦੇ ਆ ਤੁਸੀਂ ਉੱਥੇ ਸੂਟ, ਤੁਸੀਂ ਕੋਈ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ। ਤੇ ਆਪਣੇ ਕੋਲ ਜੀ ਸਾਰੇ ਸੂਟ ਬਣ ਕੇ ਤਿਆਰ ਹੋ ਗਏ ਪੇਂਟ ਵਾਲੇ। ਜਿੰਨੇ ਕੁ ਸੂਟ ਆਪਣੇ ਪੇਂਟ ਵਾਲੇ ਸੂਟ ਆਪਾਂ ਤਿਆਰ ਕੀਤੇ ਸੀ, ਆਪਾਂ ਜੀ ਕਸਟਮਰ ਦੀ ਡਿਮਾਂਡ ਦੇ ਵਿੱਚ ਆਪਾਂ ਜਿਹੜੇ ਸੂਟ ਤਿਆਰ ਕੀਤੇ ਸੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ, ਇਸ ਵੀਡੀਓ ਦੇ ਵਿੱਚ ਐਡ ਕਰਤੇ ਤੇ ਤੁਸੀਂ ਇਹ ਦੇਖ ਸਕਦੇ ਆ ਜੀ। ਆਪਾਂ ਵਿਦ ਦੁਪੱਟੇ ਵਾਲੇ ਸੂਟ, ਇਹ ਸੂਟ ਆਪਾਂ ਜੀ 8 ਰੈਡੀ ਕੀਤੇ ਸੀ ਇੱਕ ਕਿਸੇ, ਇਹ ਆਪਾਂ ਕਸਟਮਰ ਦੇ ਡਿਮਾਂਡ ਦੇ ਸੂਟ ਰੈਡੀ ਕੀਤੇ ਸੀ 8 ਜੀ। ਤੁਸੀਂ ਆਪਾਂ ਕਿਸੇ ਵੀ ਸੂਟ ਤੁਸੀਂ ਇਕੱਲਾ ਇਕੱਲਾ ਸੂਟ ਵੀ ਰੈਡੀ ਕਰਵਾ ਸਕਦੇ ਆ ਤੇ ਤੁਸੀਂ ਜਿਵੇਂ 2, 4, 1 ਕਿੰਨੇ ਮਰਜ਼ੀ ਰੈਡੀ ਕਰਵਾ ਸਕਦੇ ਆ। ਇਹ ਆਪਾਂ 8 ਸੂਟ ਕੀਤੇ ਸੀ ਰੈਡੀ ਕਿਸੇ ਕਸਟਮਰ ਦੇ। ਤੇ ਇਹਦੇ ਵਿੱਚ ਤੁਹਾਨੂੰ ਅਗਲੇ ਡਿਜ਼ਾਈਨ ਜੀ ਆਪਣੇ ਕੋਲੇ ਹੈਗੇ, ਜਿਵੇਂ ਆਹ ਸੂਟ ਆਪਾਂ ਇਕੱਲਾ ਰੈਡੀ ਕੀਤਾ ਸੀ, ਇਹ ਆਪਾਂ ਨੂੰ ਫੋਰਨ ਭੇਜਣਾ ਸੀ। ਇਹ ਆਪਾਂ ਇਕੱਲਾ ਸੂਟ ਹੀ ਰੈਡੀ ਕੀਤਾ ਸੀ ਬਲੈਕ ਕਲਰ ਦਾ। ਤੇ ਜਿਹੜੇ ਆਪਣੇ ਕੋਲ ਸੂਟ ਤੁਹਾਨੂੰ ਦਿਖਾਉਂਦੇ ਆ ਆਪਾਂ ਫਰੇਮ ਲਾ ਕੇ ਕਿਵੇਂ ਸੂਟ ਆਪਾਂ ਰੈਡੀ ਕਰਦੇ ਆ। ਤੇ ਸਾਰੇ ਸੂਟ ਜੀ ਆਪਣੇ ਕੋਲ ਲਾਈਟ ਡਾਰਕ ਕਲਰ ਦੇ ਸੂਟ ਸਾਰੇ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਤੇ। ਤੁਹਾਨੂੰ ਵੀਡੀਓ ਬਹੁਤ ਪਸੰਦ ਆਊਗੀ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਵੀ ਆਵੇ। ਤੇ ਜਿਹੜੇ ਸਾਰੇ ਡਿਜ਼ਾਈਨ ਆਪਣੇ ਕੋਲੇ ਰੈਡੀ ਹੋਏ, ਕੁਛ ਆਪਾਂ ਡਿਜ਼ਾਈਨ ਬਹੁਤ ਜ਼ਿਆਦਾ 'ਚ ਬਲੈਕ ਡਿਜ਼ਾਈਨ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਆ ਜੀ। ਕੁਛ ਆਪਾਂ ਜੁੱਤੀਆਂ ਵਾਲੇ ਡਿਜ਼ਾਈਨ ਵੀ ਸ਼ੇਅਰ ਕੀਤੇ, ਬਹੁਤ ਭੈਣਾਂ ਦੀ ਡਿਮਾਂਡ ਸੀ ਜੁੱਤੀਆਂ ਵਾਲੇ ਵੀ ਡਿਜ਼ਾਈਨ ਤੁਸੀਂ ਲੈ ਕੇ ਆਓ, ਤੇ ਆਪਾਂ ਜੁੱਤੀਆਂ ਵਾਲੇ ਸੂਟ ਵੀ ਕਿਸੇ ਦੇ ਬਣਵਾਏ ਸੀ ਤੇ ਉਹ ਆਪਾਂ ਜੁੱਤੀਆਂ ਵਾਲੇ ਸੂਟ ਕੀਤੇ। ਆਹ ਜਿਵੇਂ ਸੂਟ ਜੀ ਪੇਂਟ ਵਾਲੇ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਪੈਣਗੇ, ਤੁਸੀਂ ਇਹ ਕਾਟਨ ਦੇ ਸੂਟ ਤੇ ਜੀ, ਜੋਰਜਟ ਦੇ ਸੂਟ ਤੇ ਕਰਵਾ ਸਕਦੇ ਆ। ਅਗਲਾ ਡਿਜ਼ਾਈਨ ਆਪਣੇ ਕੋਲ ਜੁੱਤੀ ਵਾਲੇ ਸੂਟ ਦਾ ਰੈਡੀ ਹੋਇਆ ਜੀ। ਬਲੈਕ ਕਲਰ ਦਾ ਕੀਤਾ ਸੀ ਆਪਾਂ ਇੱਕ ਜੁੱਤੀ ਵਾਲਾ ਸੂਟ ਜੀ, ਇੱਕ ਆਪਾਂ ਕੀਤਾ ਸੀ ਬਲੂ ਕਲਰ ਦਾ। ਇਹ ਦੋ ਸੂਟ ਆਪਾਂ ਰੈਡੀ ਕੀਤੇ ਸੀ ਜੁੱਤੀ ਵਾਲੇ, ਇੱਕ ਕੀਤਾ ਸੀ ਲਵੈਂਡਰ ਕਲਰ ਦਾ। ਤੇ ਇਹ ਸੂਟ ਜਿਹੜੇ ਆਪਣੇ ਰੈਡੀ ਕੀਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ, ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਆ ਜੀ। ਇਹ ਤੁਸੀਂ ਵਿਦਆਊਟ ਦੁਪੱਟਾ ਵੀ ਕਰਾ ਸਕਦੇ ਹੋ, ਤੁਸੀਂ ਵਿਦ ਦੁਪੱਟਾ ਵੀ ਕਰਾ ਸਕਦੇ ਹੋ। ਇਹ ਤੁਹਾਨੂੰ ਇਵੇਂ ਜ਼ਿਕਰ ਵਰਕ ਸੈਲਫ ਪ੍ਰਿੰਟ ਤੇ ਕੀਤਾ ਸੀ ਆਪਾਂ ਜੀ, ਤੁਸੀਂ ਪਲੇਨ ਸੂਟ ਤੇ ਵੀ ਕਰਵਾ ਸਕਦੇ ਹੋ। ਆਪਾਂ ਨੇ ਸੈਲਫ ਪ੍ਰਿੰਟ ਤੇ ਰੈਡੀ ਕੀਤਾ ਸੀ। ਆਹ ਆਪਾਂ ਕੀਤਾ ਸੀ ਜੋਰਜੱਟ ਦੇ ਉੱਤੇ। ਜੋਰਜੱਟ ਦੇ ਉੱਤੇ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੁੱਤੀ ਵਾਲਾ ਡਿਜ਼ਾਈਨ। ਇੱਕ ਤਾਂ ਇੱਕ ਕੀਤਾ ਸੀ ਆਪਾਂ ਬਲੈਕ ਜੀ ਸੈਲਫ ਪ੍ਰਿੰਟ ਦੇ ਸੂਟ ਤੇ, ਇੱਕ ਕੀਤਾ ਆਪਾਂ ਜੋਰਜੱਟ ਦੇ ਸੀ। ਇਹ ਆਪਾਂ ਸੂਟ ਬਾਹਰ ਹੀ ਭੇਜੇ ਹੋਏ ਆ। ਤੇ ਤੁਸੀਂ ਕੋਈ ਵੀ ਸੂਟ ਕਿਤੇ ਵੀ ਬੈਠੇ ਹੋ ਤੁਸੀਂ ਤੇ ਆਪਣਾ ਕੋਰੀਅਰ ਜਾਂਦੇ ਆ, ਪਾਰਸਲ ਲਗਵਾਉਂਦੇ ਆਪਾਂ ਤੇ ਤੁਸੀਂ ਰੈਡੀ ਕਰਵਾ ਸਕਦੇ। ਆਪਾਂ ਕਰਾਏ ਸੀ ਫਰੋਕ ਤੇ, ਫਰੋਕ ਤੇ ਸੂਟ ਆਪਾਂ ਜੋਰਜੱਟ ਦੇ ਸੂਟ ਆਪਾਂ ਫਰੋਕ ਤੇ ਕੀਤੇ ਹੋਏ ਆ। ਇਹ ਆਪਾਂ ਪੇਂਟ ਵਾਲੇ ਸੂਟ ਜੀ ਜੋਰਜੱਟ ਤੇ ਕੀਤੇ ਹੋਏ ਆ। ਜੋਰਜੱਟ ਤੇ ਤੁਸੀਂ ਫਰੋਕ ਜ਼ਿਆਦਾ ਬਹੁਤ ਸੋਹਣੀ ਬਣਦੀ, ਨਾਲ ਦੁਪੱਟਾ ਬਣਾ ਸਕਦੇ ਤੁਸੀਂ। ਤੇ ਇਹਦੇ ਤੇ ਜੋਰਜੱਟ ਦੇ ਸੂਟ ਜੀ ਫਰੋਕ ਤੇ ਬਣਾਉਣ ਨਾਲ ਬਹੁਤ ਸੋਹਣੇ ਬਣਦੇ ਆ। ਤੁਸੀਂ ਜੋਰਜੱਟ ਦੇ ਸੂਟ ਕਰਵਾਉਣੇ ਆ ਤਾਂ ਫਰੋਕਾਂ ਬਣਾਉਣੀਆਂ ਤਾਂ ਜ਼ਿਆਦਾ ਕਰਨੇ ਪੇਂਟ ਵਾਲੇ ਸੂਟ ਜੀ ਜੋਰਜੱਟ ਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੁਸੀਂ ਇਹ ਤੇ ਕਸਟਮਾਈਜ਼ ਕਰਵਾ ਸਕਦੇ ਆ। ਇਹ ਆਪਾਂ ਤੁਸੀਂ ਕਾਟਨ ਦੇ ਸੂਟ ਤੇ ਵੀ ਕਰਵਾ ਸਕਦੇ ਆ ਤੁਸੀਂ, ਤੇ ਉਹ 'ਤੇ ਵੀ ਕਾਟਨ ਦੇ ਸੂਟ ਤੇ ਵੀ ਕਰਵਾ ਸਕਦੇ, ਜੋਰਜੱਟ ਤੇ ਵੀ ਕਰਾ ਸਕਦੇ ਤੁਸੀਂ, ਖਾਦੀ ਸਿਲਕ ਦੀ ਵੀ ਕਰਵਾ ਸਕਦੇ ਆ, ਖਾਦੀ ਕਾਟਨ ਦੀ ਵੀ ਕਰਵਾ ਸਕਦੇ ਆ। ਇਹ ਕਿਸੇ ਤੇ ਮਰਜ਼ੀ ਕਸਟਮਾਈਜ਼ ਕਰਾ ਸਕਦੇ। ਸੂਟ ਬਣ ਕੇ ਬਹੁਤ ਸੋਹਣੇ ਹੁੰਦੇ। ਜਦ ਕੱਲ੍ਹ ਜਿਵੇਂ ਆਪਾਂ ਗਰਮੀ ਦੇ ਸੀਜ਼ਨ ਦੇ ਵਿੱਚ ਆਪਾਂ ਕਾਟਨ ਦੇ ਸੂਟ ਜ਼ਿਆਦਾ ਯੂਜ਼ ਕਰਦੇ ਹਾਂ, ਕਾਟਨ ਦੇ ਵੀ ਪਾਉਂਦੇ ਆਪਾਂ, ਅਤੇ ਆਪਣੇ ਕੋਲ ਜੋਰਜੱਟ ਦੇ ਵੀ ਜ਼ਿਆਦਾ ਆਉਂਦੇ ਆ। ਇਹ ਪੈਰਟ ਵਾਲਾ ਬਣਾਇਆ ਹੋਇਆ ਫਲਾਵਰ, ਇਹ ਆਪਾਂ ਕਿਸੇ ਬੱਚੀ ਦੇ ਸੂਟ ਤੇ ਸ਼ਰਟ ਤੇ ਬਣਾਇਆ ਸੀ। ਅਤੇ ਇਹ ਸੂਟ ਤੁਹਾਡੇ ਨਾਲ ਜਿਹੜੇ ਸ਼ੇਅਰ ਕੀਤੇ ਜੀ ਵਾਈਟ ਕਲਰ ਦੇ, ਜ਼ਿਆਦਾ ਸਾਡੇ ਕੋਲ ਬਲੈਕ ਅਤੇ ਵਾਈਟ ਕਸਟਮਰ ਦੀ ਡਿਮਾਂਡ ਰਹੀ ਹੈ ਬਲੈਕ ਅਤੇ ਵਾਈਟ ਸੂਟ ਦੀ ਜੀ। ਬਲੈਕ ਅਤੇ ਵਾਈਟ ਸੂਟ ਦੀ ਬਹੁਤ ਕਸਟਮਰ ਦੀ ਡਿਮਾਂਡ ਸੀ ਵੀ ਸਾਨੂੰ ਇਹ ਸੂਟ ਜ਼ਿਆਦਾ ਰੈਡੀ, ਕਿਉਂ ਆਪਾਂ ਗਰਮੀ ਦੇ ਸੀਜ਼ਨ ਵਿੱਚ ਲਾਈਟ ਲਾਈਟ ਸੂਟ ਪਸੰਦ ਕਰਦੇ ਹਾਂ ਜੀ, ਹੈ ਨਾ। ਅਤੇ ਆਪਣੇ ਕੋਲ ਲਾਈਟ ਸੂਟ ਵੀ ਜਿਵੇਂ ਆਪਾਂ ਬਲੂ ਤੇ ਕੀਤਾ ਸੀ ਬਣਾ ਕੇ ਵਕਤ, ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ। ਅੱਡੇ ਤੋਂ ਆਪਾਂ ਪਿੱਕ ਖਿੱਚੀ ਹੋਈ ਇਹਦੀ ਅਤੇ ਬਣਦੇ ਸੂਟ ਦੀ। ਅਤੇ ਜਿਹੜੇ ਸੂਟ ਤੁਹਾਡੇ ਨਾਲ ਸ਼ੇਅਰ ਕਰਤੇ, ਤੁਹਾਨੂੰ ਪਸੰਦ ਆਉਣਗੇ। ਜਿਨ੍ਹਾਂ ਹਲੇ ਭੈਣਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਅੱਗੇ ਵਾਲੀਆਂ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਮਿਲਦੀਆਂ ਰਹਿਣਗੀਆਂ। ਅਤੇ ਇਸ ਤਰ੍ਹਾਂ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ ਅਤੇ ਵੀਡੀਓ ਚੰਗੀ ਲੱਗੀ ਗਈ ਲਾਈਕ ਕਰ ਦਿਓ, ਵੀਡੀਓ ਤੁਸੀਂ ਸ਼ੇਅਰ ਕਰ ਦਿਓ ਹੋਰ ਭੈਣਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ। ਵੀਡੀਓ ਅੱਗੇ ਜੀ ਤੁਸੀਂ ਸ਼ੇਅਰ ਕਰ ਦਿਆ ਕਰੋ। ਜਿਵੇਂ ਲਾਈਟ ਪਿੰਕ ਤੇ ਬਹੁਤ ਸੋਹਣਾ ਸੂਟ ਲੱਗ ਰਿਹਾ ਜੀ ਇਹ। ਲਾਈਟ ਪਿੰਕ ਤੇ ਡਾਰਕ ਪਿੰਕ ਦੀ ਆਪਾਂ ਇਹਦੇ ਤੇ ਪੇਂਟ ਕੀਤਾ ਹੋਇਆ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਜਿਹੜੇ ਪੇਂਟ ਤੁਹਾਨੂੰ ਆਹ ਦਿਖਾਇਆ ਜੀ, ਇਹ ਬਲੋਕ ਪ੍ਰਿੰਟ ਆ ਗਿਆ। ਤੁਸੀਂ ਬਲੋਕ ਪ੍ਰਿੰਟ ਵੀ ਕਰਾ, ਇਹ ਆਪਾਂ ਸਾਰੇ ਪੇਂਟ ਤਿਆਰ ਕਰਦੇ ਹਾਂ, ਬਲੋਕ ਪ੍ਰਿੰਟ ਵੀ, ਅਤੇ ਆਪਣੇ ਕੋਲ ਆਹ ਪੇਂਟ ਵੀ ਚੱਲ ਰਿਹਾ। ਅਤੇ ਸਾਰੇ ਪੇਂਟ ਆਪਣੇ ਕੋਲੇ ਰੈਡੀ ਹੋ ਗਏ ਜਿੰਨੇ ਵੀ। ਇਹ ਥੋੜ੍ਹੇ ਤੁਹਾਨੂੰ ਘੱਟ ਰੇਟ ਦੇ ਵਿੱਚ ਪੈਣਗੇ ਜਿਹੜੇ ਬਲੋਕ ਪ੍ਰਿੰਟ ਹੈ ਜੀ, ਅਤੇ ਦੂਸਰੇ ਤੁਹਾਨੂੰ ਠੀਕ ਠੀਕ ਰੇਟ ਹੀ ਪੈਣਗੇ। ਵੈਸੇ ਸਾਰੇ ਸੂਟ ਤੁਹਾਨੂੰ ਠੀਕ ਨਾਲ ਮੈਂ ਪੇਂਟ ਵਾਲੇ ਸੂਟ ਸ਼ੇਅਰ ਕਰਤੇ ਤੁਹਾਨੂੰ। ਇਹ 300-400 ਤੋਂ ਸਟਾਰਟ ਜੀ, ਆਪਾਂ ਪੇਂਟ ਵਾਲੇ ਸੂਟ ਸ਼ੇਅਰ ਕਰਤੇ। 300-400 ਤੋਂ ਤੁਹਾਨੂੰ ਪੇਂਟ ਵਾਲੇ ਸੂਟ ਪੈਣਗੇ ਜੀ। ਜਿੰਨੇ ਵੀ ਆਪਣੇ ਕੋਲੇ ਬਣੇ ਆ, ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕੀਤੇ ਆ। ਸਾਰੇ ਸੂਟਾਂ ਦੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਤੁਹਾਨੂੰ ਇਹਦੇ ਵਿੱਚ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਬਹੁਤ ਭੈਣਾਂ ਦੀਆਂ ਕਾਲਾਂ, ਮੈਸੇਜ ਆਉਂਦੇ ਆ, ਸਾਨੂੰ ਹੋਰ ਖੁਸ਼ੀ ਮਿਲਦੀ ਹੈ। ਅਸੀਂ ਸੋਹਣੇ ਸੋਹਣੇ ਡਿਜ਼ਾਇਨ ਲੈ ਕੇ ਆਉਂਦੇ ਹਾਂ। ਜਿਵੇਂ ਜਿਵੇਂ ਭੈਣਾਂ ਦੇ ਦੂਰੋਂ ਨੇੜੇ ਆਪਾਂ ਨੂੰ ਬਹੁਤ ਦੂਰੋਂ ਦੂਰੋਂ ਜਦੋਂ ਆਪਾਂ ਨੂੰ ਮੈਸੇਜ 'ਤੇ ਕਾਲ ਆਉਂਦੀ ਹੈ ਤਾਂ ਬਹੁਤ ਖੁਸ਼ੀ ਮਿਲਦੀ ਮਨ ਨੂੰ ਜੀ। ਆਪਣੇ ਸੂਟ ਵੀ ਆਪਾਂ ਜੋ ਕੋਰੀਅਰ ਕਰਦੇ ਹਾਂ, ਹੈ ਨਾ ਜੀ, ਅਤੇ ਬਹੁਤ ਮਨ ਨੂੰ ਖੁਸ਼ੀ ਮਿਲਦੀ। ਤੁਹਾਡੀ ਸਪੋਰਟ ਨਾਲ, ਤੁਹਾਡੇ ਪਿਆਰ ਨਾਲ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ। ਜਿਵੇਂ ਤੁਸੀਂ ਸਾਨੂੰ ਪਿਆਰ ਦਿੰਦੇ ਆ ਅਤੇ ਉਵੇਂ ਆਪਾਂ ਸੋਹਣੇ ਸੋਹਣੇ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸੋਹਣੇ ਸੋਹਣੇ ਆਪਾਂ ਡਿਜ਼ਾਇਨ ਲੈ ਕੇ ਆਉਂਦੇ ਹਾਂ, ਆਪਾਂ ਨੂੰ ਹੋਰ ਖੁਸ਼ੀ ਮਿਲਦੀ ਉੱਤੋਂ ਜੀ। ਤੁਹਾਡੇ ਪਿਆਰ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਅਤੇ ਆਪਣੀ ਬਹੁਤ ਭੈਣਾਂ ਵੇਖ ਰਹੀਆਂ ਸੂਟ, ਕਮੈਂਟ ਕਰਕੇ ਦੱਸਦੀਆਂ ਜੀ। ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਆਹ ਕਾਟਨ ਦੇ ਸੂਟ ਲੈ ਕੇ ਆਓ ਜੀ। ਮੈਂ ਆਪਾਂ ਕਾਟਨ ਦੇ ਸੂਟਾਂ ਬਾਰੇ ਵੀ ਦੱਸਦੇ ਹਾਂ, ਹੈ ਨਾ। ਸਾਰੇ ਆਪਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਆਪਾਂ ਡਿਟੇਲ 'ਚ ਦੱਸਿਆ ਕਰਾਂਗੇ ਕਿਵੇਂ ਤੁਸੀਂ ਵਰਕ ਕਰਾਉਣਾ ਚਾਹੀਦਾ, ਕਿੱਦਾਂ ਤੁਸੀਂ ਪੇਂਟ ਕਰਾਉਣਾ ਚਾਹੀਦਾ। ਹਰ ਵੀਡੀਓ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤੁਹਾਨੂੰ ਦੱਸਿਆ ਜਾਇਆ ਕਰੂਗਾ ਜੀ। ਜਿਵੇਂ ਤੁਸੀਂ ਆਹ ਹੁਣ ਕਾਟਨ ਦੇ ਸੂਟ ਆ ਜੀ, ਆਪਾਂ ਇਹ ਤੁਸੀਂ ਕਰਵਾ ਸਕਦੇ ਜੋਰਜੱਟ 'ਤੇ, ਤੇ ਆਪਣੇ ਕੋਲੇ ਕਾਟਨ ਦੇ ਸੂਟਾਂ ਤੇ ਜ਼ਿਆਦਾ ਕਰਨ ਤੁਸੀਂ ਜੋਰਜੱਟ ਦੇ ਤੇ ਕਾਟਨ ਦੇ ਸੂਟਾਂ ਤੇ ਕਰਵਾਓ, ਬਹੁਤ ਸੋਹਣੇ ਬਣਦੇ ਆ। ਜਿਵੇਂ ਹੁਣ ਇੱਕ ਖਾਦੀ ਸਿਲਕ ਆ ਗਈ, ਜਿਵੇਂ ਖਾਦੀ ਕਾਟਨ ਵੀ ਆਈ ਹੋਈ ਹੁਣ, ਤੇ ਖਾਦੀ ਕਾਟਨ ਦੇ ਉੱਪਰ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ। ਖਾਦੀ ਕਾਟਨ ਤੇ ਵੀ ਤੁਸੀਂ ਵੈਸੇ ਇੱਕ ਐਂ ਵੀ ਖਾਦੀ ਜੇ ਤੁਸੀਂ ਲਾਈਨਿੰਗ ਦਾ ਖਰਚਾ ਨਹੀਂ, ਜਿੰਨਾ ਭੈਣਾਂ ਨੇ ਲਾਈਨਿੰਗ ਦਾ ਖਰਚਾ ਵੀ ਜ਼ਿਆਦਾ ਪੈ ਜਾਂਦਾ, ਆਪਾਂ ਪੇਂਟ ਵੀ ਕਰਵਾਉਂਦੇ ਹਾਂ ਤੇ ਆਪਾਂ ਲਾਈਨਿੰਗ ਵਗੈਰਾ ਵੀ ਲਾਉਂਦੇ ਹਾਂ, ਖਰਚਾ ਜ਼ਿਆਦਾ ਪੈ ਜਾਂਦਾ। ਖਰਚਾ ਪਾਉਣੇ ਕਰਕੇ ਤੁਸੀਂ ਕਾਟਨ ਦੇ ਸੂਟ ਤੇ ਰੈਡੀ ਕਰੋ। ਕਾਟਨ ਵਰਕ ਤਾਂ ਮੰਨ ਲਾ ਕਾਟਨ ਦੇ ਸੂਟ ਤੇ ਥੋੜ੍ਹੇ ਜਿਹੇ ਹੈਵੀ ਜ਼ਿਆਦਾ ਨਹੀਂ ਹੁੰਦਾ। ਜੇ ਆਪਾਂ ਕਾਟਨ ਦੇ ਸੂਟ ਤੇ ਵਰਕ ਕਰਦੇ ਹਾਂ ਕੈਮਰਿਕ ਕਾਟਨ ਦੇ, ਤੇ ਪੇਂਟ ਕਰਵਾਉਣਾ ਤੁਸੀਂ ਕੈਮਰਿਕ ਕਾਟਨ ਤੇ ਕਰਵਾਓ। ਪੇਂਟ ਕੈਮਰਿਕ ਕਾਟਨ ਤੇ ਕਰਾਉਣਾ ਨਾ ਬਹੁਤ ਸੋਹਣਾ ਬਣਦਾ ਤੇ ਕੋਈ ਕੱਪੜਾ ਛਿੱਜਦਾ ਨਹੀਂ, ਵਧੀਆ ਬਣਦਾ। ਛਿੱਜਦਾ ਤਾਂ ਵੀ ਵਰਕ ਤੇ ਨਹੀਂ, ਵਰਕ ਤੇ ਆਪਾਂ ਜਦੋਂ ਹੈਵੀ ਕਰਦੇ ਹਾਂ ਕੈਮਰਿਕ ਕਾਟਨ ਤੇ, ਤੇ ਵਰਕ ਥੋੜ੍ਹਾ ਜਿਹਾ ਵੀ ਛਿੱਜਦਾ ਵੀ ਆਪਾਂ ਨੂੰ ਖਰਚਾ ਥੋੜ੍ਹਾ ਜਿਹਾ ਵੱਧ ਪੈ ਜਾਂਦਾ। ਤੁਸੀਂ ਇਹ ਸੂਟ ਰੈਡੀ ਕਰਵਾਉਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚੰਗੀ ਲੱਗੀ ਵੀਡੀਓ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਅੱਗੇ ਵੀਡੀਓ ਆਪਾਂ ਜੀ ਹੋਰ ਲੈ ਕੇ ਆਵਾਂਗੇ ਸੋਹਣੇ ਸੋਹਣੇ ਸੂਟਾਂ ਦੀ। ਇੱਕ ਆਪਾਂ ਵੀਡੀਓ ਪੇਂਟ ਵਾਲੇ ਸੂਟਾਂ ਦੀ, ਜੁੱਤੀਆਂ ਵਾਲੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ, ਜੁੱਤੀਆਂ ਵਾਲੀ ਵੀਡੀਓ ਪਾਵਾਂਗੇ ਜੀ ਪੇਂਟ ਵਾਲੀ, ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਸੋਹਣੇ ਸੂਟ ਆਪਾਂ ਪੇਂਟ ਵਾਲੇ, ਵਰਕ ਵਾਲੇ ਲੈ ਕੇ ਆਈਏ। ਤੇ ਸਾਨੂੰ ਇੱਦਾਂ ਜਿਵੇਂ ਤੁਸੀਂ ਪਿਆਰ ਦਿੰਦੇ ਹਰ ਵੀਡੀਓ ਨੂੰ, ਹਰ ਵੀਡੀਓ ਨੂੰ ਪਿਆਰ ਦਿੰਦੇ, ਸਾਨੂੰ ਕਮੈਂਟ ਕਰਕੇ ਦੱਸਦੇ ਆ, ਮੈਸੇਜ ਕਰਦੇ ਆ, ਬਹੁਤ ਸੋਹਣੇ ਹੈ ਨਾ। ਇਸ ਤਰ੍ਹਾਂ ਤੁਹਾਡਾ ਬਣਿਆ ਰਹੇ ਪਿਆਰ। Thank you ਜੀ, ਬਾਏ ਬਾਏ ਬਾਏ।